ਨਮਸਕਾਰ ਜੀ, ਮੈਂ ਅੱਜ ਤੁਹਾਡੇ ਸਾਹਮਣੇ ਕੁਝ ਪੰਕਤੀਆਂ ਪੇਸ਼ ਕਰਨ ਲੱਗਾ ਹਾਂ ਜੀ, ਜਿਸ ਦਾ ਸ਼ੀਰਸ਼ਕ ਹੈ ਬਹੁਰੰਗ ਪਿਆਰ। ਸਤਰੰਗੀ ਕੁਦਰਤ ਦੀ ਪੀਂਘ ਨੂੰ ਦੇਖ ਕੇ ਵਰਣਨ ਕੀਤਾ ਗਿਆ ਹੈ। ਬਹੁਰੰਗ ਪਿਆਰ ਦੀ ਗੱਲ ਜੇ ਕਰੀਏ, ਉਹ ਹਰਾ ਨਾ ਪੀਲਾ ਨਾ ਲਾਲ ਲੱਗੇ, ਨਾ ਉਹ ਸੂਰਜ ਦੀ ਰੋਸ਼ਨੀ ਵਰਗਾ, ਨਾ ਚੰਦਰਮਾ ਦੀ ਠੰਡੀ ਛਾਂ ਲੱਗੇ। ਉਹ ਤਾਂ ਇੱਕ ਹਵਾ ਦਾ ਝੋਂਕਾ, ਨਾ ਵੇਖ ਸਕੀਏ ਨਾ ਫੜ ਸਕੀਏ, ਸਿਰਫ ਮਹਿਸੂਸ ਹੀ ਕਰੀਏ। ਜਿਵੇਂ ਕਣਕਾਂ 'ਚ ਲੁਕਿਆ ਹੈ ਅੰਨ, ਜਿਵੇਂ ਮੋਮ ਵਿੱਚ ਬੱਤੀ ਜਲੇ ਤਾਂ ਹੀ ਦਿਸੇ ਉਸਦਾ ਰੂਪ ਜਲਨ। ਬੋਲ ਅਨਮੋਲ ਸ਼ਬਦ ਵਿਚਾਰ ਵਿੱਚ ਇਹ ਕਹੇ, ਉਹ ਪਿਆਰ ਜੋ ਰੰਗਾਂ ਤੋਂ ਪਰੇ ਹਰ ਰੂਪ ਵਿੱਚ ਰਮ ਜਾਂਦਾ। ਉਹ ਪਿਆਰ ਜੋ ਸਿਰਫ ਦਿਲ ਹੀ ਸਮਝੇ, ਅੱਖਾਂ ਨਹੀਂ, ਰੂਹ ਰੂਹਾਂ ਵਿੱਚ ਰਮ ਜਾਂਦਾ, ਰੂਹਾਂ 'ਚ ਹੀ ਨਮ ਜਾਂਦਾ। ਸੱਤ ਰੰਗਾਂ ਦੀ ਪੀਂਘ ਉੱਚੀ, ਉਹੀ ਉਸੇ ਨੂੰ ਅਸਮਾਨ ਝੁਲਾਵੇ। ਜਿਸ ਦੇ ਅੰਦਰ ਪਿਆਰ ਬਹੁਰੰਗਾ, ਉਹੀ ਰੰਗਾਂ ਦੀ ਭਾਸ਼ਾ ਜਾਣੇ। ਸਭ ਰੰਗ ਇੱਕ ਹੀ ਦਿਲ 'ਚ ਰਚੇ, ਜਦ ਪਿਆਰ ਦੀ ਜੋਤ ਜਗਾਵੇ, ਜਦ ਉਹ ਚਾਹਵੇ ਪਿਆਰ ਦੀ ਜੋਤ ਜਗਾਵੇ। ਕੁਦਰਤ ਵੀ ਸੱਤ ਰੰਗ ਹੋ ਬਣੇ ਤੇ ਬਹੁਰੰਗ ਬੇਰੰਗ ਪਿਆਰ ਦਿਖ ਜਾਵੇ, ਬਹੁਰੰਗ ਬੇਰੰਗ ਪਿਆਰ ਦਿਖ ਜਾਵੇ। ਬੇਰੰਗ ਤੋਂ ਭਾਵ ਹੈ ਰੰਗਾਂ ਦਾ ਜਦੋਂ ਮਿਲ ਜਾਂਦਾ, ਉਦੋਂ ਕੋਈ ਰੰਗ ਨਹੀਂ ਹੁੰਦਾ, ਉਹਨੂੰ ਬਹੁਰੰਗ ਜਾਂ ਬੇਰੰਗ ਵਾਕ 'ਚ ਵਰਤੋਂ ਕੀਤੀ ਗਈ ਹੈ। ਰਾਧਾ ਸੁਆਮੀ ਜੀ, ਬੋਲ ਅਨਮੋਲ, ਰਾਧਾ ਸੁਆਮੀ ਜੀ ਸਹਾਇ।
ਪਿਆਰ ਅਸੀਂ ਕਰਦੇ ਆਂ, ਕਿੰਨਾ ਤੇਰੇ ਉੱਤੇ ਅਸੀਂ ਮਰਦੇ ਆਂ, ਲਫ਼ਜ਼ਾਂ 'ਚ ਹੋਣਾ ਨਾ ਬਿਆਨ ਏ। ਆਪੇ ਮੇਰੇ ਨੈਣਾਂ ਵਿੱਚੋਂ ਪੜ੍ਹ ਲੈ ਤੂੰ, ਮੇਰਾ ਇਸ਼ਕ ਬੇਜ਼ੁਬਾਨ ਏ।